ਦਇਆ ਰਾਮ ਤੋਂ ਦਇਆ ਸਿੰਘ ਬਣਾ ਚੱਕ ਸਕਦਾ, ਹਿੰਮਤ ਚੰਦ ਤੋਂ ਹਿੰਮਤ ਸਿੰਘ ਬਣਾ ਸਕਦਾ ਹੈ, ਪਰ ਮੇਰੇ ਆਪਣੇ ਆਪ ਵਿੱਚ ਐਡੀ ਵੱਡੀ ਪਾਵਰ ਨਹੀਂ ਕਿ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਜਾਵਾਂ। ਖੰਡੇ ਬਾਟੇ ਦੀ ਪਹੁਲ ਮੈਨੂੰ ਵੀ ਦਿੱਤੀ ਜਾਵੇ। ਇਹਨਾਂ ਬਚਨਾਂ ਤੇ ਧਿਆਨ ਦੇਣਾ ਆਪਾਂ ਨੇ। ਖੰਡੇ ਬਾਟੇ ਦੀ ਪਹੁਲ, ਭਾਈ ਦਇਆ ਸਿੰਘ ਕੀ ਬੋਲਦੇ ਨੇ? ਐ ਗੁਰੂ ਪਾਤਸ਼ਾਹ, ਇਸ ਅੰਮ੍ਰਿਤ ਨੂੰ ਲੈਣ ਵਾਸਤੇ ਅਸੀਂ ਆਪਣੇ ਸੀਸ ਭੇਟਾ ਕੀਤੇ ਨੇ, ਪਰ ਸਾਨੂੰ ਇੰਨਾ ਕੁ ਦੱਸੋ, ਇਸ ਅੰਮ੍ਰਿਤ ਨੂੰ ਲੈਣ ਵਾਸਤੇ ਤੁਸੀਂ ਕੀ ਦਓਗੇ? ਅਸੀਂ ਤੇ ਸਿਰ ਭੇਟਾ ਕੀਤੇ ਨੇ, ਤੁਸੀਂ ਕੀ ਦਓਗੇ? ਅੱਗੋਂ ਧੰਨ ਦਸਵੇਂ ਪਾਤਸ਼ਾਹ ਬਚਨ ਕਰਦੇ ਨੇ, ਕਹਿੰਦੇ ਦਇਆ ਸਿੰਘ ਜੀ, ਜੇ ਤੁਸਾਂ ਨੇ ਸਿਰ ਦਿੱਤੇ ਨੇ ਫਿਰ ਮੇਰਾ ਵੀ ਸਿਰ ਹਾਜ਼ਰ ਹੈ। ਤੇ ਅੱਗੇ ਸਵਾਲ ਤੇ ਸਵਾਲ ਹੋ ਰਿਹਾ ਹੈ। ਕਹਿੰਦੇ ਗੁਰੂ ਪਾਤਸ਼ਾਹ, ਇਸ ਅੰਮ੍ਰਿਤ ਨੂੰ ਲੈਣ ਵਾਸਤੇ ਇੰਨੀ ਕੁ ਭੇਟਾ ਤੇ ਤੇਰੇ ਦਰ ਦੇ ਮੰਗਤਿਆਂ ਨੇ ਪਾਈ ਹੈ, ਇੰਨੀ ਕੁ ਭੇਟਾ ਤੇ ਤੇਰੇ ਦਰ ਦੇ ਮੰਗਤਿਆਂ ਨੇ ਪਾਈ ਹੈ। ਤੁਸੀਂ ਤੇ ਵੱਡੇ ਹੋ, ਤੁਸੀਂ ਤੇ ਸ਼ਹਿਨਸ਼ਾਹ ਹੋ, ਤੁਸੀਂ ਤੇ ਰਾਜੇ ਹੋ, ਤੁਸੀਂ ਤੇ ਮਾਲਕ ਹੋ, ਕਿਰਪਾ ਕਰੋ ਜ਼ਿਆਦਾ ਦਿਓ ਕੁਝ, ਵੱਧ ਕੇ ਦਿਓ ਕੁਝ। ਤੇ ਪਾਤਸ਼ਾਹ ਕੀ ਕਹਿੰਦੇ ਨੇ? ਭਾਈ ਦਇਆ ਸਿੰਘ ਜੀ, ਇੱਕ ਸੀਸ ਆਪਣੇ ਬਾਪੂ ਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਨੌ ਸਾਲਾਂ ਦੀ ਉਮਰ ਵਿੱਚ ਦੇ ਚੁੱਕਾ, ਦੂਜਾ ਮੇਰਾ ਵੀ ਸੀਸ ਹਾਜ਼ਰ ਹੈ, ਤੀਜਾ ਜਦੋਂ ਵੀ ਪੰਥ ਨੂੰ ਲੋੜ ਪਵੇਗੀ ਮੈਂ ਪੂਰੇ ਸਰਬੰਸ ਦੇ ਸਿਰ ਵਾਰਨੇ ਤੋਂ ਸੰਕੋਚ ਨਹੀਂ ਕਰੂੰਗਾ।
ਸਤਿ ਸ੍ਰੀ ਅਕਾਲ।
ਪੂਰੇ ਸਰਬੰਸ ਦੇ ਸਿਰ ਵਾਰਨੇ ਤੋਂ ਸੰਕੋਚ ਨਹੀਂ ਕਰਾਂਗਾ, ਪਰ ਕਿਰਪਾ ਕਰੋ ਮੈਨੂੰ ਅੰਮ੍ਰਿਤ ਛਕਾ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਇਆ ਜਾਵੇ। ਪਰ ਖਾਲਸਾ ਜੀ, ਹੁਣ ਕੁਰਬਾਨੀ ਦੇਖੋ, ਆਪਣੇ ਸਤਿਗੁਰ ਜੀਆਂ ਨੂੰ ਪੰਜਾਂ ਪਿਆਰਿਆਂ ਅੱਗੇ ਖੜ ਕੇ ਸਰਬੰਸ ਵਾਰਨ ਦੀਆਂ ਕਸਮਾਂ ਲੈਣੀਆਂ ਪਈਆਂ ਤੇ ਖਾਲਸਾ ਜੀ ਤਾਂ ਖੰਡੇ ਬਾਟੇ ਦੀ ਪੌਲ ਮਿਲੀ। ਤੇ ਅੱਜ ਸਾਡੇ ਹਾਲਾਤ ਕੀ ਨੇ? ਅਸੀਂ ਪਤਾ ਕੀ ਕਹਾਂਗੇ? ਅੰਮ੍ਰਿਤ ਛਕੋ ਜੀ, ਤੁਹਾਨੂੰ ਯਾਤਰਾ ਕਰਾਵਾਂਗੇ ਹਜ਼ੂਰ ਸਾਹਿਬ ਦੀ। ਅੰਮ੍ਰਿਤ ਛਕੋ ਜੀ, ਅਸੀਂ ਤੁਹਾਨੂੰ ਕਕਾਰ ਦੇਵਾਂਗੇ ਫ੍ਰੀ। ਤੇ ਖਾਲਸਾ ਜੀ, ਜਿਹੜਾ ਲਾਲਚ ਵਿੱਚ ਆ ਕੇ ਛਕਿਆ ਹੋਇਆ ਅੰਮ੍ਰਿਤ ਲੰਬੇ ਟਾਈਮ ਨਹੀਂ ਚੱਲਿਆ ਕਰਦਾ, ਬਹੁਤੇ ਲੰਬੇ ਟਾਈਮ ਨਹੀਂ ਚੱਲਿਆ ਕਰਦਾ। ਧੰਨ ਇਹ ਨਿਗਾਹ ਮਾਰ ਕੇ ਦੇਖਿਓ, ਜਿਹੜੇ ਭਿੰਡਰਾਂ ਵਾਲੇ ਸੰਤ ਸੀ ਨਾ, ਉਹ ਕੱਲੀਆਂ ਬੀਬੀਆਂ ਨੂੰ ਅੰਮ੍ਰਿਤ ਨਹੀਂ ਸੀ ਛਕਾਇਆ ਕਰਦੇ। ਬੀਬਾ ਤੇਰਾ ਘਰ ਦਾ ਕਿੱਥੇ ਹੈ? ਤੇ ਅੱਗੋਂ ਉਹਨਾਂ ਨੇ ਕਹਿਣਾ ਮਹਾਰਾਜ ਉਹ ਮੰਨਦਾ ਨਹੀਂ। ਤੇ ਅੱਗੋਂ ਮਹਾਂਪੁਰਖਾਂ ਨੇ ਕਹਿਣਾ ਬੇਟਾ ਤੂੰ ਚੂਲਾ ਛਕ ਲਾ, ਜਦੋਂ ਉਹ ਮੰਨੇਗਾ ਫਿਰ ਤੁਸੀਂ ਸਿੰਘ ਸਜਿਓ। ਛੋਟੇ ਬੱਚਿਆਂ ਨੂੰ ਅੰਮ੍ਰਿਤ ਛਕਾਉਣ ਲੱਗਿਆਂ ਉਹਨਾਂ ਨੇ ਗੱਲ ਬੋਲਣੀ, ਬੇਟਾ ਤੁਸੀਂ ਚੂਲਾ ਛਕੋ, ਰਹਿਤ ਰੱਖ ਕੇ ਵੇਖੋ, ਜੇ ਤੁਸੀਂ ਰਹਿਤ ਪੁਗਾ ਲਓਗੇ ਫਿਰ ਤੁਸੀਂ ਖੰਡੇ ਬਾਟੇ ਦੀ ਪੌਲ ਛਕਿਓ। ਉਹਨਾਂ ਦੇ ਸਜਾਏ ਹੋਏ ਸਿੰਘ ਅੱਜ ਤੱਕ ਗੁਰਸਿੱਖੀ ਵਿੱਚ ਬਰਕਰਾਰ ਨੇ, ਪਰ ਅੱਜ ਕੱਲਾ ਕੱਲਾ ਮੇਰੇ ਵਰਗਾ ਦਾਅਵੇ ਕਰਦਾ ਫਿਰਦਾ ਹੈ, ਕਹਿੰਦਾ ਜੀ ਮੈਂ ਪੰਜ ਲੱਖ ਨੂੰ ਛਕਾਤਾ, ਕੋਈ ਕਹਿੰਦਾ ਜੀ ਅਸੀਂ ਦਸ ਲੱਖ ਨੂੰ ਛਕਾਤਾ, ਕੋਈ ਦਾਅਵਾ ਕਰਦਾ ਹੈ ਅਸੀਂ ਤੇਰਾਂ ਲੱਖ ਨੂੰ ਅੰਮ੍ਰਿਤ ਛਕਾਤਾ, ਪਰ ਇਹ ਨਹੀਂ ਲੱਭਦਾ ਪੰਜਾਬ ਦੀ ਧਰਤੀ ਤੇ ਗਏ ਕਿੱਥੇ ਛਕਣ ਵਾਲੇ ਅੰਮ੍ਰਿਤ, ਲੰਘ ਕਿੱਥੇ ਨੂੰ ਗਏ। ਅਸੀਂ ਲੋਕਾਂ ਨੇ ਅੰਮ੍ਰਿਤ ਨੂੰ ਸਸਤਾ ਜਾਣ ਕੇ ਪੇਸ਼ ਕਰ ਦਿੱਤਾ ਹੈ। ਤੇ ਇੱਕ ਬੇਨਤੀ ਮੈਂ ਤੁਹਾਡੇ 'ਚ ਹੋਰ ਕਰਨੀ ਹੈ, ਉਹ ਬੇਨਤੀ ਕਿਹੜੀ ਹੈ? ਇੱਕ ਪ੍ਰਚਾਰਕ ਕਿੰਨੀ ਉਹ ਮਿਹਨਤ ਕਰਕੇ ਬੋਲਦਾ ਹੈ, ਇੱਕ ਕੀਰਤਨੀਆ ਇੱਕ ਇੱਕ ਸ਼ਬਦ ਉੱਤੇ ਕਿੰਨੀ ਮਿਹਨਤ ਕਰਦਾ ਹੈ, ਇੱਕ ਢਾਡੀ ਸਿੰਘ ਇੱਕ ਵਾਰ ਨੂੰ ਗਾਉਣ ਤੇ ਕਿੰਨਾ ਜ਼ੋਰ ਲਾ ਕੇ ਗਾਉਂਦਾ ਹੈ, ਕਿੰਨੀ ਮਿਹਨਤ ਕਰਕੇ ਬੋਲਦਾ ਹੈ, ਇੱਕ ਗ੍ਰੰਥੀ ਸਿੰਘ ਅੰਮ੍ਰਿਤ ਵੇਲੇ ਤੋਂ ਉੱਠ ਕੇ ਕਿੰਨੀ ਮਿਹਨਤ ਕਰਦਾ ਹੈ, ਕਿੰਨਾ ਅਭਿਆਸ ਕਰਦਾ ਹੈ। ਪਰ ਅੱਜ ਤੱਕ ਨਾ ਅਸੀਂ ਤੇ ਨਾ ਸਾਡੇ ਮੀਡੀਏ ਨੇ ਕਦੇ ਉਹਨਾਂ ਗੁਰਸਿੱਖਾਂ ਦੀ ਪ੍ਰਮੋਸ਼ਨ ਨਹੀਂ ਕੀਤੀ, ਕਦੇ ਪ੍ਰਮੋਸ਼ਨ ਨਹੀਂ ਕੀਤੀ। ਇੱਕ ਸਾਡੇ ਵਿੱਚ ਐਂ ਕਹਿ ਲਓ ਸਾਡਾ ਹੀ ਭਾਈ ਹੈ, ਹੈ ਤਾਂ ਵਿਚਾਰਾ ਯੂਪੀ ਤੋਂ ਹੈ, ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ, ਸੁਣਿਆ ਨਾ ਤੁਸੀਂ? ਉਹਨੂੰ ਇੰਨੀ ਕੁ ਪ੍ਰਮੋਸ਼ਨ ਦਿੱਤੀ ਆਪਾਂ ਨੇ, ਅਸੀਂ ਐਂ ਹੀਰੋ ਬਣਾ ਕੇ ਰੱਖਤਾ। ਉਹ ਮੈਂ ਬੇਨਤੀ ਕਰਾਂ, ਜਿਹੜੇ ਦਿਨ ਰਾਤ ਕਮਾਈਆਂ ਵਿੱਚ ਲੱਗੇ ਹੋਏ ਨੇ, ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ, ਕਦੇ ਉਹਨਾਂ ਦੀ ਵੀ ਪਾ ਦਿਆ ਕਰੋ, ਕਦੇ ਉਹਨਾਂ ਨੂੰ ਵੀ ਲੈ ਕਰ ਦਿਆ ਕਰੋ। ਇੱਥੋਂ ਤੱਕ ਕਈ ਗ੍ਰੰਥੀ ਸਿੰਘ ਇੰਨੇ ਕੁ ਹਾਲਾਤ ਮਾੜੇ ਨੇ, ਛੇ ਛੇ ਮਹੀਨੇ ਸਾਲ ਸਾਲ ਇੱਕ ਸੂਟ ਤੱਕ ਨਹੀਂ ਲਏ ਹੁੰਦਾ ਉਹਨਾਂ ਤੋਂ। ਅਸੀਂ ਉਹਨਾਂ ਲੋਕਾਂ ਦੇ ਮਗਰ ਪੈ ਜਾਂਦੇ ਹਾਂ। ਸੱਚ ਜਾਣਿਓ, ਨੈੱਟ ਦੇ ਉੱਤੇ ਕੂੜ ਪਰੋਸਿਆ ਜਾਵੇ, ਬੰਦਾ ਵਰਲਡ ਪ੍ਰਸਿੱਧੀ ਲੈ ਲੈਂਦਾ ਹੈ। ਨੈੱਟ ਦੇ ਉੱਤੇ ਬੇਸੁਰੇ ਦੀ ਕਦਰ ਪੈਂਦੀ ਹੈ, ਨੈੱਟ ਦੇ ਉੱਤੇ ਕਦੇ ਵੀ ਸੁਰ ਵਿੱਚ ਗਾਉਣ ਵਾਲੇ ਦੀ ਕਦਰ ਨਹੀਂ ਪੈਂਦੀ। ਬੇਸੁਰਾ ਕੋਈ ਵੀ ਗਾਵੇ ਉਹਦੀਆਂ ਕਦਰਾਂ ਪੈਣਗੀਆਂ। ਬਲਕਿ ਅਸੀਂ ਲੋਕ ਜਿੰਨੀ ਮਰਜ਼ੀ ਕੋਈ ਮਿਹਨਤ ਕਰਕੇ ਬੰਦਾ ਅੱਗੇ ਆਉਣ ਦੀ ਗੱਲ ਕਰੇ, ਉਹਨੂੰ ਕਦੇ ਤੁਸੀਂ ਅਸੈਪਟ ਨਹੀਂ ਕੀਤਾ। ਖਾਲਸਾ ਜੀ ਨਿਗਾਹ ਮਾਰਿਓ, ਕਹਿੰਦੇ ਪੰਜਾਂ ਦੇ ਕੋਲੋਂ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ। ਹੁਣ ਹਾਲਾਤ ਕੀ ਨੇ ਇੱਥੇ? ਕਿਸੇ ਨੂੰ ਕਹੋ ਜੀ ਗੁਰੂ ਵਾਲੇ ਬਣੋ, ਕਹਿੰਦੇ ਜੀ ਮਨ ਸਾਹਿਬ ਚਾਹੀਦਾ। ਅੰਮ੍ਰਿਤ ਛਕ ਕੇ ਕੀ ਲੈਣਾ, ਗੁਰਦੁਆਰਾ ਸਾਹਿਬ ਜਾ ਕੇ ਕੀ ਲੈਣਾ, ਬਾਣੀ ਪੜ੍ਹ ਕੇ ਕੀ ਲੈਣਾ, ਰੱਬ ਰੱਬ ਕਰਕੇ ਕੀ ਲੈਣਾ? ਰੱਬ ਤੇ ਬੰਦੇ ਦੇ ਅੰਦਰ ਹੀ ਹੈ, ਉਹ ਅੰਦਰ ਤਾਂ ਤੂੰ ਹੱਡਾ ਰੋੜੀ ਬਣਾਈ ਪਈ ਹੈ।
ਅੰਦਰ ਤਾਂ ਤੂੰ ਮੁਰਗੇ ਖਾ ਖਾ ਕੇ, ਅੰਦਰ ਤਾਂ ਤੂੰ ਬੱਕਰੇ ਖਾ ਖਾ ਕੇ ਹੱਡਾ ਰੋੜੀ ਬਣਾਈ ਪਈ ਐ, ਤੂੰ ਕਹਿੰਦਾ ਰੱਬ ਅੰਦਰ ਹੀ ਹੁੰਦਾ ਹੈ। ਇਹ ਥੋੜੀ ਗੱਲਾਂ ਬਣਿਆ ਕਰਦੀਆਂ। ਪਰ ਯਾਦ ਰੱਖੀ, ਜੇ ਮਨੁੱਖਾ ਜਨਮ ਲੈ ਕੇ ਤੈਨੂੰ ਗੁਰੂ ਵਾਲਾ ਬਣਨ ਦੀ ਕੋਈ ਲੋੜ ਨਹੀਂ, ਜੇ ਤੈਨੂੰ ਮਨੁੱਖਾ ਜਨਮ ਧਾਰ ਕੇ ਅੰਮ੍ਰਿਤ ਵੇਲੇ ਉੱਠਣ ਦੀ ਕੋਈ ਲੋੜ ਨਹੀਂ, ਜੇ ਤੈਨੂੰ ਗੁਰਦੁਆਰਾ ਸਾਹਿਬ ਆਉਣ ਦੀ ਕੋਈ ਲੋੜ ਨਹੀਂ, ਜੇ ਤੈਨੂੰ ਬਾਣੀ ਪੜ੍ਹਨ ਦੀ ਕੋਈ ਲੋੜ ਨਹੀਂ, ਜੇ ਤੈਨੂੰ ਭਲਾ ਬਣਨ ਦੀ ਕੋਈ ਲੋੜ ਨਹੀਂ, ਜੇ ਤੈਨੂੰ ਕਿਸੇ ਦਾ ਭਲਾ ਕਰਨ ਦੀ ਕੋਈ ਲੋੜ ਨਹੀਂ, ਫਿਰ ਸੱਚ ਯਾਦ ਰੱਖੀ, ਇਹ ਬਾਣੀ ਕਹਿੰਦੀ ਹੈ, ਫਿਰ ਬੰਦਿਆ ਤੈਨੂੰ ਜੰਮਣ ਦੀ ਵੀ ਕੋਈ ਲੋੜ ਨਹੀਂ।
ਕੋਈ ਲੋੜ ਨਹੀਂ,
ਕਾਹਦੇ ਵਾਸਤੇ ਦੁਨੀਆ ਤੇ ਆਏ ਐ? ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ।
ਚੇਤੇ ਹੋ ਰਾਮ ਰਾਜੇ।
ਕਾਹਦੇ ਵਾਸਤੇ ਦੁਨੀਆ ਤੇ ਆਏ ਐ? ਪਾਤਸ਼ਾਹ ਕਹਿੰਦੇ, ਭਾਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਕੇਵਲ
ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਜਿਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ।
ਹਰ ਕੀ ਸੇਵ।
ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ।
ਇਹੀ ਲਾ
ਕਰਨ ਕੀ ਆਇਆ ਦੁਨੀਆ ਵਿੱਚ, ਕਰ ਕੀ ਰਿਹਾ ਤੇ ਤੈਨੂੰ ਕਰਨਾ ਕੀ ਚਾਹੀਦਾ?
ਕੀ ਚਾਹੀਦਾ?
ਬੰਦੇ ਦੀ ਔਕਾਤ ਕਿੰਨੀ ਕੁ ਹੈ, ਬੰਦੇ ਦੀ ਔਕਾਤ ਕਿੰਨੀ ਕੁ ਹੈ? ਕਹਿੰਦੇ ਵੱਢ ਕੇ ਕਸਾਈ ਮਾਸ ਵੇਚ ਦੰਦੇ ਬੱਕਰੇ ਦਾ, ਖੱਲੜੀ ਦਾ ਢੋਲਕ ਅਤੇ ਤਬਲਾ ਮੜਾਇਆ ਜਾਂਦਾ ਹੈ। ਮਰ ਜਾਵੇ ਮਿਰਗ, ਬਣਾਈ ਜਾਂਦੀ ਮਿਰਗਸ਼ਾਲਾ, ਸਿੰਘ ਵਾਰਾਂ ਸਿੰਗੇ ਦਾ ਦਵਾਈਆਂ ਵਿੱਚ ਪਾਇਆ ਜਾਂਦਾ ਹੈ।
ਪਾਇਆ
ਮਰ ਜਾਵੇ ਸ਼ੇਰ ਤੇ ਲੁਹਾ ਕੇ ਉਹਦੀ ਖੱਲ ਤਾਈਂ ਸੰਤਾਂ ਮਹਾਪੁਰਸ਼ਾਂ ਦਾ ਆਸਣ ਬਣਾਇਆ ਜਾਂਦਾ ਹੈ। ਮਰ ਜਾਵੇ ਹਾਥੀ, ਉਹਦਾ ਸਵਾ ਲੱਖ ਮੁੱਲ ਪੈਂਦਾ ਹੈ, ਦੰਦਾਂ ਦਾ ਬਣਾ ਕੇ ਚੂੜਾ ਬੀਬੀਆਂ ਦੇ ਪਾਇਆ ਜਾਂਦਾ ਹੈ।
ਪਾਇਆ
ਮਰ ਜਾਵੇ ਗੈਂਡਾ ਤੇ ਬਣਾ ਕੇ ਉਹਦੀ ਢਾਲ ਤਾਈਂ ਤੀਰਾਂ ਤਲਵਾਰਾਂ ਨੂੰ ਉਸ ਤੇ ਅਜਮਾਇਆ ਜਾਂਦਾ ਹੈ। ਮਰ ਜਾਵੇ ਪਸ਼ੂ ਤੇ ਲੁਹਾ ਕੇ ਉਹਦੀ ਖੱਲ ਤਾਈਂ ਜੁੱਤੀ ਜੋੜਾ ਪੈਰਾਂ ਵਿੱਚ ਪਾਉਣ ਲਈ ਬਣਾਇਆ ਜਾਂਦਾ ਹੈ। ਹੱਡ ਮਾਸ ਨਾੜੀ ਚੰਮ ਬੰਦੇ ਦਾ ਨਹੀਂ ਕਿਸੇ ਕੰਮ, ਰੱਖ ਕੇ ਤੇ ਚਿਖਾ ਵਿੱਚ ਇਸ ਨੂੰ ਜਲਾਇਆ ਜਾਂਦਾ ਹੈ।
ਕਿਸੇ
ਕਹਿੰਦੇ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਸਤਿਗੁਰ ਕਹਿੰਦੇ ਜੇ ਤੂੰ ਗੁਰੂ ਦਾ ਨਹੀਂ ਬਣ ਸਕਿਆ, ਫਿਰ ਤੂੰ ਕਿਸੇ ਦਾ ਨਹੀਂ ਬਣ ਸਕਦਾ।
ਕਾਜ ਸਵਾਰੈ
ਜੇ ਤੈਨੂੰ ਸਮਾਂ ਮਿਲਿਆ, ਫਿਰ ਤੂੰ ਗੁਰੂ ਵਾਲਾ ਬਣ, ਆਪਣਾ ਜੀਵਨ ਆਪਣੇ ਗੁਰੂ ਨੂੰ ਸਮਰਪਿਤ ਕਰ। ਇਹ ਤੇਰੇ ਕੋਲ ਬਾਰੀ ਹੈ, ਇਹ ਸਮਾਂ ਤੈਨੂੰ ਫਿਰ ਵਾਪਸ ਕਦੇ ਨਹੀਂ ਮਿਲਣਾ।
ਨਹੀਂ ਮਿਲਣੇ।
ਤੇ ਸਾਧ ਸੰਗਤ ਪੰਜਾਂ ਦੇ ਕੋਲੋਂ ਅੰਮ੍ਰਿਤ ਛਕ ਕੇ ਗੋਬਿੰਦ ਸਿੰਘ ਬਣੇ। ਇਤਿਹਾਸ ਹੈ ਜਿਹੜਾ ਦੁਨੀਆ ਦੇ ਵਿੱਚ ਹਾਲਾਤ ਇਦਾਂ ਦੇ ਰਹੇ, ਜਿਹੜਾ ਚੇਲਾ ਸੀ ਉਹ ਚੇਲਾ ਹੀ ਰਿਹਾ, ਜਿਹੜਾ ਗੁਰੂ ਬਣ ਗਿਆ ਉਹ ਗੁਰੂ ਹੀ ਰਿਹਾ। ਚੇਲੇ ਨੂੰ ਕਦੇ ਮਾਣ ਨਹੀਂ ਪ੍ਰਾਪਤ ਹੋਇਆ ਕਿ ਮੈਂ ਗੁਰੂ ਬਣ ਸਕਦਾ। ਤੇ ਸਾਧ ਸੰਗਤ ਗੁਰੂ ਕਦੇ ਚੇਲਾ ਨਹੀਂ ਬਣਿਆ। ਤੇ ਇੱਥੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਆਪੇ ਗੁਰ ਚੇਲਾ।
ਪਹਿਲਾਂ ਪੰਜਾਂ ਨੂੰ ਅੰਮ੍ਰਿਤ ਛਕਾਇਆ, ਫਿਰ ਪੰਜਾਂ ਦੇ ਕੋਲੋਂ ਆਪ ਛਕਿਆ। ਤੇ ਜਦੋਂ ਸਾਰਿਆਂ ਨੂੰ ਨਾ ਕੇਸਰੀ ਬਾਣਿਆਂ ਦੇ ਵਿੱਚ ਸਜਾ ਕੇ ਮਹਾਰਾਜ ਜੀ ਬਾਹਰ ਲੈ ਕੇ ਆਏ ਨਾ, ਕਹਿੰਦੇ ਉਹਨਾਂ ਦੇ ਚਿਹਰੇ ਦਗ ਦਗ ਕਰਦੇ ਨੇ।